ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਉਹ ਜਾਂਦੇ ਪਏ ਨੇ ਗੰਨੇ ਦੀ ਰੇਹੜੀ ਜਿਨ੍ਹਾਂ ਨੇ ਲਾਣੀ ਹੈ ਜੂਸ ਦੀ।
ਬੱਲੇ ਬੱਲੇ, ਆਸਟ੍ਰੇਲੀਆ ਵਾਲੇ ਆ ਗਏ। ਲਓ ਤੁਸੀਂ ਕਦੋਂ ਆਏ ਬਾਹਰੋਂ, ਕਦੋਂ ਆਏ ਜੀ?
ਭਾਜੀ ਕਹਿੰਦੇ ਤੇਰੇ ਪੇਕੇ ਆਏ ਨੇ, ਇਹ ਗੱਦੀ ਤੇ ਬਹਿ ਗਏ ਨੇ ਹੁਣ।
ਹਾਂ ਜੀ ਹਾਂ, ਇਹ ਉਹ ਗੱਦੀ ਹੈ ਜਿਹੜੀ ਸਾਢੇ ਚਾਰ ਪੰਜ ਵਜੇ ਸਵੇਰੇ ਚੱਲਦੀ ਹੈ। ਮਿੱਠਾ ਸੋਡਾ ਲੈਮਨ ਕਿਹੜਾ ਪੁਦੀਨਾ ਡਾਲਣਾ ਹੈ ਜੀ?
ਕੋਈ ਮੇਰ ਥੋੜੀ ਹੋ ਸੇਰਾ ਜਰਾ।
ਹੋਰ ਦੀਦੀ ਜੀ, ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ
ਆ ਵੇਖੋ ਇੱਧਰ ਤਿਆਰ ਹੋ ਕੇ ਆਏ ਨੇ, ਕਿਵੇਂ ਫੀਲ ਹੋ ਰਿਹਾ ਤੁਹਾਨੂੰ?
ਪੀਓ ਆਪੀ ਫੜ ਕੇ, ਆਪੀ ਦੋਨੋਂ
ਉਹਦੇ ਪੀਲਾ ਜੂਸ
ਫੜ ਲਾ।
ਹੈਂਡ ਨਾਲ।
ਕਦੀ ਕਦੀ ਮਿਲਦਾ ਤੈਨੂੰ, ਅਸੀਂ ਤਾਂ ਪੀਂਦੇ ਹੀ ਰਹਿੰਦੇ ਆ।
ਦੋ।
ਜੱਸ ਦੇ ਵਿਆਹ 'ਚ ਆਹੀ ਬਲੇਜ਼ਰ ਪਾਣਾ ਤੁਸੀਂ, ਆਹ ਵਾਲਾ।
ਆਹੀ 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 ਸਰ ਜਾਵੇ।
ਗਰਮੀ 'ਚ ਵੀ ਪਾਈ ਰੱਖਦੇ ਨੇ।
ਮੈਂ ਕਹਿੰਦਾ ਚਾਹੇ ਸਿਰ 'ਚ ਜੂਆਂ ਪੈ ਜਾਣ ਜੀ, ਕੁਛ ਹੋ ਜਾਵੇ।
ਹਾਏ, ਮਡਗਾੜ ਨੂੰ ਕੀ ਹੈ ਮਡਗਾ ਆ ਵੇਖ ਲੈ, ਐਡਾ ਵੱਡਾ ਬੰਦਾ ਟਰੈਕਟਰ ਚਲਾਉਂਦਾ ਪਿਆ।
ਆ ਦੇਖੋ ਕਿੰਨਾ
ਵੱਟਾਂ 'ਚ ਹੈ ਨਹੀਂ ਜ਼ਮੀਨ ਤਾਂ ਮਿਲੀ ਨਹੀਂ, ਪ੍ਰਾਹੁਣੇ ਦੇ ਹਿੱਸੇ ਕੋਈ ਜ਼ਮੀਨ ਨਹੀਂ ਆਈ।
ਜ਼ਮੀਨ ਕਿਹੜੀ ਹੈ ਆਪਣੀ? ਨਹੀਂ,
ਪ੍ਰਾਹੁਣੇ ਤਾਂ ਹੁਣ ਸੁੱਖ ਨਾਲ ਗੰਨੇ ਦੀ ਰੇਹੜੀ ਲਾਉਂਦੇ ਆ, ਸਾਡਾ ਦਰਮਦਾਰ। ਲੈ ਜੀ,
ਇਹ ਇਹਦਾ ਮਤਲਬ ਕਿਵੇਂ ਆ, ਪ੍ਰੋਸੀਜਰ ਕੀ ਹੁੰਦਾ ਹੈ?
ਲੈ ਫੜਿਓ। ਸ਼ੱਕਰ ਤਿਆਰ ਹੋ ਰਹੀ ਹੈ ਜੀ।
ਇਹ ਸ਼ੱਕਰ ਹੈ।
ਇਹ ਸਾਡੇ ਕੇਕ ਨੇ ਦੂਜੇ।
Hello guys, hello guys, welcome back to my another vlog.
Hello,
ਤੇ ਅੱਜ ਅਸੀਂ ਲੱਦੀਆਂ ਪਈਆਂ ਸੰਗਤਾਂ ਸਾਰੀਆਂ, ਗੱਡੀ ਭਰੀ ਪਈ ਹੈ ਸਾਡੀ। ਤੇ ਅਸੀਂ ਕਿੱਥੇ ਚੱਲੇ ਆ? ਸਪੈਸ਼ਲ ਅਸੀਂ ਇੰਨੀ ਦੂਰ ਕੁਝ ਪੀਣ ਚੱਲੇ ਆ।
ਜ਼ਿਆਦਾ ਹੀ ਸਪੈਸ਼ਲ ਪੀਣ ਚੱਲੇ ਹੋ।
ਹੈ ਨਵਨੀਤ, ਸਪੈਸ਼ਲ ਪੀਣ ਚੱਲੇ ਆ, ਇੱਥੇ ਮਿਲਦਾ ਹੀ ਨਹੀਂ ਸੀ ਪੀਣ ਨੂੰ।
ਸਹੀ ਗੱਲ ਹੈ, ਤੇ ਹੈ ਹੀ ਨਹੀਂ।
ਇੰਨੀ ਦੂਰ ਅਸੀਂ ਪੀਣ ਚੱਲੇ ਆ ਗੰਨੇ ਦਾ ਰਸ, ਸਪੈਸ਼ਲ ਪਟਿਆਲੇ ਚੱਲੇ ਆ।
ਰਸ ਪਟਿਆਲੇ ਸਪੈਸ਼ਲ।
ਵੇਖ ਲਓ ਸਾਡੇ ਹਾਲ, ਤੁਹਾਨੂੰ ਇੱਥੇ ਮਿਲਦਾ ਹੀ ਨਹੀਂ ਨੇੜੇ ਤੇੜੇ। ਤੇ ਗੰਨੇ ਦੇ ਰਸ ਵਾਲੇ ਵੀ ਕਹਿੰਦੇ ਨੇ ਛੇਤੀ ਛੇਤੀ ਆ ਜਾਓ,
ਲੈ ਜਾਣਾ।
ਛੇਤੀ ਛੇਤੀ ਆ ਜਾਓ, ਕਹਿਣਾ ਰਸ ਨੇ।
ਖਤਮ ਹੋ ਜਾਣਾ ਹੈ, ਤੁਹਾਨੂੰ ਸ਼ੱਕਰ ਫਿਰ ਠੰਡੀ ਦਵਾਂਗੇ, ਗੁੜ ਜਿਹੜਾ ਠੰਡਾ ਦਵਾਂਗੇ ਤੁਹਾਨੂੰ। ਹੈਂ, ਫੋਨ ਹੁੰਦੇ ਪਏ ਨੇ ਉਹਨਾਂ ਦੇ, ਹਾਂ ਵੀ ਕਿੱਥੇ ਕੁ ਆ ਗਏ।
ਅੱਛਾ,
ਮੈਂ ਕਿਹਾ ਹਾਲੇ ਤੇ ਅਸੀਂ ਘਰ ਹੀ ਆ ਪੁੱਤਰ। ਤੇ ਆਹ ਵੇਖੋ ਆ ਜਨਤਾ ਪਾਰਟੀ, ਆਨੰਦ ਆਨੰਦ ਮਲਾਪ, ਸੋਹਣੇ ਬੱਚੇ।
ਇੱਥੇ ਹੀ ਮੰਮਾ ਮੰਮਾ ਉਹ ਬਹਿ ਜਾਓ।
ਮੰਮਾ ਦੀ ਟੈਨਸ਼ਨ ਪੈ ਜਾਂਦੀ ਹੈ ਇਹਨੂੰ ਤੇ। ਮੰਮਾ ਆਨੰਦ, ਕਿੰਨਾ ਕੁ ਜੂਸ ਪੀਣਾ, ਕਿੰਨਾ ਕੁ ਰਸ ਪੀਣਾ ਗੰਨੇ ਦਾ?
ਕਾਕੇ ਨੇ ਕਿੰਨਾ ਕੁ ਰਸ ਪੀਣਾ ਹੈ?
ਕਾਕੇ ਨੇ ਰਸ ਪੀਣਾ ਸੀ, ਰਸ ਪੀਣਾ ਸੀ ਕਾਕੇ ਨੇ?
ਕਾਕੇ ਨੇ ਪੀਣਾ ਰਸ? ਕਿੱਥੇ ਪੀ- ਇੱਥੇ
ਕਿੰਨਾ ਕੁ ਰਸ ਪੀਣਾ ਸੀ?
ਕਿੱਥੇ ਪੀਓਗੇ ਰਸ? ਇੱਥੇ ਕਿਤੇ ਇੱਥੇ ਪੀਏਗਾ ਨਾ।
ਆਤੇ ਆਤੇ ਤੇ ਹੈਲੋ ਗਾਇਸ ਕਰ ਦੋ, ਹੈਲੋ ਗਾਇਸ।
ਹੈਲੋ ਗਾਇਸ ਕਹਿ ਦੋ।
ਆਨੰਦ
ਗੰਨੇ ਦਾ ਉਰੇ ਨੇ ਇੱਥੋਂ ਲੈ ਜਾਂਦੇ, ਉੱਥੇ ਆਪਣੇ ਗੰਨੇ ਦਾ ਥੋੜਾ ਹੀ ਉਹ ਦੇਖੋ ਗੰਨੇ।
ਨਾ ਬਈ, ਸਾ- ਸਾਡੇ ਲਈ ਸਪੈਸ਼ਲ ਗੰਨੇ ਨੇ ਉੱਥੇ ਪਟਿਆਲੇ, ਅਸੀਂ ਮਾੜੇ ਮੋਟੇ ਗੰਨਿਆਂ ਦਾ ਰਸ ਥੋੜੀ ਪੀਂਦੇ ਆ।
ਹਾਂ
ਗੁਲਾਬ ਨੂੰ ਮੈਂ ਜਦੋਂ ਕਿਹਾ ਨਾ ਵੀ ਬੱਸ ਵੀ ਹੁਣ ਕੈਨਸਲ ਹੋ ਗਈ ਸਲਾਹ ਹੈ ਨਵਨੀਤ, ਵੀ ਨਹੀਂ ਜਾਣਾ, ਇਹਨੇ ਤਾਂ ਗਾਹ ਪਾ ਲਿਆ।
ਹਾਂ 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 ਜਾ।
ਕਹਿੰਦਾ ਮੈਂ ਤੇ ਉੱਥੇ ਹੀ ਪੀ ਕੇ ਆਉਣਾ ਜਾ ਕੇ, ਭੂਈ ਪਿੰਡ ਜਾ ਕੇ ਪੀ ਕੇ ਆਉਣਾ।
ਚੱਲ
ਅੱਛਾ।
ਮੈਂ ਕਿਹਾ ਚੱਲ ਕੋਈ ਨੀ, ਜੇ ਨਾ ਗਏ ਵੀ ਤੈਨੂੰ ਮੰਡੀੋਂ ਪਿਆ ਲਿਆਵਾਂਗੇ।
ਹੂੰ। ਹਾਂ, ਇੱਥੇ ਮੰਡੀ ਬਥੇਰਾ।
ਹਾਂ, ਕਹਿੰਦਾ ਨਾ ਨਾ, ਮੈਂ ਤੇ ਉੱਥੇ ਜਾ ਕੇ ਪੀਣਾ।
ਹੁਣ ਕੋ ਖਾਣ ਹਾਂ ਆ ਦੇਖੋ ਬਾਈ ਆ ਦੇ
ਇੱਥੇ ਨਹੀਂ ਪੀਣਾ ਹੈਗਾ। ਇਹਨਾਂ ਨੂੰ ਇਹ ਵੀ ਮਸਤੀ ਕਰਾਂਗੇ।
ਸਾਰੇ ਜਣੇ ਇਕੱਠੇ ਰਲ ਕੇ।
ਹਾਂ, ਇਕੱਠੇ ਰਲ ਕੇ।
ਇਹ ਵੀ ਸਾਰਾ
ਆ ਬਲੂ ਬਲੂ ਬਣੇ ਪਏ ਨੇ। ਹਾਂਜੀ ਆਨੰਦ, ਕੌਣ ਸੀ ਟਰੈਕਟਰ ਤੇ? ਭਾਈ
ਭਾਈ ਭਾਈ
ਟਰੈਕਟਰ ਤੇ ਕੌਣ ਸੀ? ਭਾਈ ਕਿਹੜਾ ਭਾਈ ਸੀ?
ਇਹ ਉਦੋਂ ਨਹੀਂ ਬੋਲਦਾ ਕੈਮਰੇ।
ਹਾਂ, ਜਦੋਂ ਕੈਮਰਾ ਔਨ ਹੁੰਦਾ ਉਦੋਂ ਚੁੱਪ ਕਰ ਜਾਂਦੇ ਨੇ, ਉਦੋਂ ਦਾ ਰੌਲਾ ਪਾਇਆ ਉਹ ਪਤਾ ਹੀ ਨਹੀਂ ਲੱਗਦਾ।
ਤੁਸੀਂ ਕੈਮਰਾ ਹੀ ਉਦੋਂ ਔਨ ਕਰਿਆ ਕਰੋ ਜਦੋਂ ਬੋਲਦੇ ਹੁੰਦੇ ਨੇ।
ਹੁਣ ਜਾਂ ਤੇ ਇਹਦੇ ਵੀ ਪੱਕਾ ਹੀ ਔਨ ਕਰਕੇ ਰੱਖੇ ਤਾਂ ਏ।
ਹਾਂ ਹਾਂ, ਕਹਿੰਦੇ ਪੁੱਤਰ
ਕਿੰਨਾ ਟਾਈਮ ਲੱਗ ਜਾਣਾ? ਅੱਧਾ ਲੱਗੇਗਾ।
ਇੱਕ ਬੱਤੀ ਹੋ ਗਏ।
ਦੋ ਵਜੇ ਪਹੁੰਚਾਂਗੇ ਆਪਾਂ।
ਹੂੰ।
ਉਹ ਕਹਿੰਦੀ ਸੀ ਇੱਕ ਵਜੇ ਨੂੰ ਆ ਜਿਓ, ਹਿੰਮਤ ਮਾਰ ਲਿਓ। ਡੋਰ ਬੀਜੀ, ਡੋਰ ਬੀਜੀ, ਕਿਹੜੀ ਡੋਰ ਡਾਂਦੇ ਨੇ?
ਵਿੱਕੀ ਮਾਂ ਟੈਂਪਰ ਨੂੰ ਕਹਿੰਦਾ ਨੰਦ ਕਾਕੇ ਚੁੱਚੂ ਕਾਕੇ ਚੁੱਚੂ
ਕਾਕੇ ਨੂੰ ਪਤਾ ਹੈ ਵੀ ਫਿਰ ਕਾਕੇ ਨੇ ਸ਼ੁਰੂ ਕਰਨਾ ਵਿੱਚ ਹੈ।
ਕਾਕੇ ਚੁੱਚੂ ਖਰਾਬ
ਦੇ ਦੇ ਪੁੱਤਰ ਦਾ, ਉਹਨੂੰ ਟੈਨਸ਼ਨ ਪਈ ਪਈ ਹੈ। ਕਿੱਥੇ ਹੈ ਕਾਕਾ?
ਕਾਕਾ ਆਏ ਕਾਕਾ ਵੇ ਨਾ।
ਕਾਕੇ ਨੂੰ ਟੈਨਸ਼ਨ ਪਈ ਪਈ ਹੈ।
ਓਏ ਤੂੰ ਤੂੰ ਬਾਊ ਬਾਊ ਕਾਕਾ ਚੁੱਚੂ ਬਾਊ
ਕਾਕੇ ਨੂੰ ਟੈਨਸ਼ਨ ਕਾਦੀ ਪਈ ਪਈ ਹੈ ਵੀ ਚੂਚੂ ਕਰਨਾ ਹੈ?
ਕਾਕਾ ਨਹੀਂ ਹੁਣ ਬੋਲਦਾ ਹੈਗਾ ਕਾਕਾ।
ਕੋਲਾ
ਵੇ ਖੋਲੋ, ਦੇ ਦੋ ਪੁੱਤਰ।
ਤੋਏ
ਖੋਲੋ ਦਾ ਮਤਲਬ ਹੁੰਦਾ ਛੱਡੋ। ਆਕੀ ਆਕੀ
ਹੈਂਕੀ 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 ਕਾਕੇ ਨੂੰ।
ਆ ਲੋ ਬਈ ਸੰਗਤੋ, ਤਿਆਰ ਹੋ ਜਾਓ ਜੂਸ ਪੀਣ ਲਈ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਚਲੋ ਚਲੋ, ਰੈਡੀ ਹੋ ਜਾਓ, ਰੈਡੀ।
ਪਹੁੰਚ ਗਏ ਅਸੀਂ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ, ਅਨਾਉਂਸਮੈਂਟ ਕਰ
ਅਨਾਉਂਸਮੈਂਟ ਕਰ ਦੋ ਵੀ ਅਸੀਂ ਪਹੁੰਚ ਗਏ, ਪਹੁੰਚ ਗਏ, ਜੂਸ ਤਿਆਰ ਰੱਖੋ,
ਹਾਂ, ਅਸੀਂ ਆ ਰਹੇ ਹਾਂ ਬਸ।
ਉਹ ਆ ਗਏ, ਉਹ ਆ ਗਏ।
ਅਸੀਂ ਆ ਰਹੇ ਹੈ। ਉਹ ਆ ਰਹੇ ਨੇ, ਉਹ ਵੀ ਅੱਗੋਂ ਆ ਰਹੇ ਨੇ। ਖੜ ਜਾ, ਉਹਨਾਂ ਨੂੰ ਕੈਪਚਰ ਕਰ। ਉਹ ਜਾਂਦੇ ਪਏ ਨੇ ਗੰਨੇ ਦੀ ਰੇਹੜੀ ਜਿਨ੍ਹਾਂ ਨੇ ਲਾਣੀ ਹੈ ਜੂਸ ਦੀ।
ਕਿਵੇਂ
ਉਹ ਜਾ ਕੇ ਲਾਈਨ ਰੈਡੀ ਕਰਨ ਲੱਗੇ ਨੇ।
ਅਰੇ ਬੋਲਟ ਤੇ ਆ ਰਹੇ ਨੇ ਦੁੱਗ ਦੁੱਗ ਕਰਦੇ।
ਅਸੀਂ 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 ਇਹਨਾਂ ਦਾ ਪਿੱਛਾ ਕਰ ਰਹੇ ਆ।
ਮੰਮਾ ਵੀ ਬੋਲਟ ਤੇ ਆ ਰਹੇ ਨੇ ਦੁੱਗ ਦੁੱਗ ਕਰਦੇ।
ਹਾਂ, ਦੁੱਗ ਦੁੱਗ ਕਰਦੇ ਆ ਰਹੇ ਨੇ।
ਆ ਪੱਪੂ ਆ ਗਿਆ, ਐਵੇਂ ਮੋੜ ਦੇਣਾ, ਇੰਨੀ ਘੈਂਟ ਮੋੜਦਾ ਸਾਈਕਲ, ਇੰਨੀ ਘੈਂਟ ਸਾਈਕਲ ਮੋੜਦੇ ਆ।
ਓਏ, ਤੈਨੂੰ ਪਤਾ ਵੀ ਇਹ ਪੱਪੂ ਹੈ? ਆ ਲੋ ਜੀ, ਚਲੋ ਵੀ ਵਿਚਾਰੇ ਅੱਗੇ ਅੱਗੇ ਜਾਣ ਡੇ ਨੇ, ਭੱਜੇ ਛੇਤੀ ਛੇਤੀ ਅਸੀਂ ਪਹੁੰਚ ਜਾਈਏ ਭਾਂਡੇ ਮੁੰਡੇ ਚੁੱਕ ਕੇ। ਇਹ ਓਏ ਉਦੇ ਸਿੰਘ, ਹੈਲੋ।
ਦੰਦੀਆਂ ਕੱਢੀ ਜਾਂਦੇ
ਉਹਦੇ
ਉਹਦੇ ਆਪਣੇ ਟੁੱਟੇ ਜਿਹੇ ਦੰਦ ਵਿਖਾਈ ਜਾਂਦਾ।
ਬੈਠਾ।
ਜਦੋਂ ਮੈਂ ਰਹਿਣ ਨਹੀਂ ਸੀ ਆਈ ਉਦੋਂ ਅਸੀਂ ਰੋਜ਼ ਆਉਂਦੇ।
ਹਾਂ। ਸੜਕ ਤੇ ਵੀ ਗੰਨੇ ਵਿਛਾਤੇ ਓਏ।
ਆ ਤਾਂ ਮੈਂ ਵੀ ਆ
ਓ ਮਾਈ
ਹਾਂ ਕਿ ਸੜਕ ਤੇ ਵੀ ਗੰਨੇ ਵਿਛਾਏ ਪਏ ਨੇ।
ਹਾਂ, ਇਹ ਤਾਂ ਕਿ ਮੈਂ ਵੀ ਆਉਂਗਾ ਬਾਬਾ।
ਨਹੀਂ, ਆਹ ਵਧੀਆ ਤਰੀਕਾ ਹੈ ਨਾ।
ਕਿਉਂ ਅੱਗ ਬਾਲਦੇ ਨੇ ਇਹਦੀ ਸੁਕਾ ਕੇ?
ਹਾਂ, ਅੱਛਾ, ਮੈਂ ਕਿਤੇ ਉਂਝ ਸੜਕ ਪਈ ਨੂੰ ਉਹ ਕੀਤਾ ਹੋਇਆ।
ਆਹ ਵਧੀਆ, ਵਧੀਆ।
ਚੂੜਾ ਹੈ।
ਇਹ ਤਾਂ ਚੂਰਾ ਹੈ।
ਮੈਂ ਕਿਹਾ ਸ਼ਾਇਦ। ਅੱਛਾ, ਇਹਨੂੰ ਹੁਣ ਧੁੱਪ ਲਵਾ ਕੇ ਫਿਰ ਅੱਗ ਬਲ ਉਹਦੇ ਮਤਲਬ ਜਦੋਂ ਤਿਆਰ ਕਰਦੇ ਨੇ।
ਇਕੱਠਾ ਕਰਨਗੇ ਫੇਰ ਸੁਕਾਉਣਗੇ ਸਵੇਰੇ ਫੇਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਆ ਲਓ ਜੀ, ਪਹੁੰਚ ਗਏ ਅਸੀਂ ਡੈਸਟੀਨੇਸ਼ਨ ਤੇ ਆਪਣੀ ਤੇ ਤੇ ਵੇਟ ਕਰ ਰਹੇ ਨੇ ਦਿੱਦੀ ਜੀ ਭਾਂਡੇ ਲੈ ਕੇ।
ਇਹ ਇਕੱਠਾ ਕਰ।
ਉਹਦੇ ਵੇਖਾ, ਉਹਦੇ ਵੇਖੀ।
ਬੈਠੇ ਬੈਠੇ ਬੈਠੇ।
ਹੈਲੋ।
ਭਾਂਡੇ ਤੁਸੀਂ ਕਿਹਾ ਭਾਂਡੇ।
ਲਓ ਜੀ, ਆ ਗਏ ਜੀ ਅਸੀਂ, ਪਹੁੰਚ ਗਏ ਸਪੈਸ਼ਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵੇਖ ਲਓ ਜੀ, ਸਤਿ ਸ਼੍ਰੀ ਅਕਾਲ। ਇੰਨੀ ਦੂਰੋਂ ਅਸੀਂ ਜੂਸ ਪੀਣ ਆਏ ਆ, ਸਾਨੂੰ ਇੰਨੀ ਉੱਥੇ ਨੇੜੇ ਤੇੜੇ ਲੱਭਿਆ ਹੀ ਨਹੀਂ ਕਿਤੇ।
ਸਤਿ ਸ਼੍ਰੀ ਅਕਾਲ। ਰੀਤ ਕੋ ਸਤਿ ਸ਼੍ਰੀ ਅਕਾਲ।
ਵੇਲਾ ਪੋਸਟ।
ਕੀ ਹਾਲ ਆ? ਓਏ ਨੰਦ ਸਿੰਘ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਨੰਦ ਸਿੰਘ ਜੀ ਆਜੋ। ਹੈ ਜੀ, ਸਤਿ
ਵੀਰ ਜੀ ਹੋਵੇ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸ਼੍ਰੀ ਅਕਾਲ। ਹੋ ਠੀਕ ਠਾਕ ਜੀ? ਬੱਲੇ ਬੱਲੇ, ਆਸਟ੍ਰੇਲੀਆ ਵਾਲੇ ਆ ਗਏ।
ਹਾਂਜੀ।
ਉਹ ਤੁਸੀਂ ਆਏ ਹੀ ਨਹੀਂ, ਅਸੀਂ ਤਾਂ ਦੇਖ ਰਹੇ। ਕਦੋਂ ਆਏ ਬਾਹਰੋਂ, ਕਦੋ ਆਏ ਨੇ?
ਇਹ ਤੁਹਾਡੀ ਆਵਾਜ਼ ਨੂੰ ਕੀ ਹੋ ਗਿਆ?
ਇਹ ਰਾਤ ਦਾ ਵਿਆਹ ਦੇਖਿਆ ਵਾ ਹਾਂ ਕਰਕੇ ਜੇ ਸੁੱਤੇ ਉੱਠੇ ਆ।
ਅੱਛਾ, ਵਿਆਹ ਦਿਖਦਾ ਪਿਆ ਵੀ। ਹੂੰ, ਜ਼ਿਆਦਾ ਖਾ ਲਿਆ ਵਿਆਹ 'ਚ।
ਹੋਰ ਜੀ ਹੋਰ। ਉਹ ਕਿਵੇਂ ਮਾਪੇ ਆ?
ਠੀਕ ਆ।
ਸ਼ੂ ਲੈ ਦੇ ਖੁੱਲੇ ਹੀ ਨੇ ਤੇਰੇ ਕਿ ਖੁੱਲੇ ਹੀ ਰਹਿੰਦੇ ਨੇ?
ਇਹ ਚਾਅ ਚਾਅ ਜ਼ਿਆਦਾ ਸੀ ਭੂਆ ਕੋਲ ਆਉਣ ਦਾ।
ਚਲੋ ਵਧੀਆ ਜੀ ਵਧੀਆ, ਆ ਗਏ ਤਾਂ ਗਏ। ਆ ਵੀ ਗੱਡੀ ਸਾਈਡ ਤੇ ਲਾਤੀ ਆਪਣੀ, ਇੱਧਰ ਖੜੀ ਆ ਗੱਡੀ ਸਾਡੀ ਜਿਹਦੇ ਅਸੀਂ ਨੇ ਆਉਣਾ, ਮੈਂ ਤੇ ਇੰਜਨ।
ਹਾਂ।
ਤੇ ਤੂੰ ਫੜਾ ਹੁਣ ਹੁਣ ਤੇਰੇ ਵੇਖੇ ਆਈ ਨੇ।
ਹੁਣ ਮੈਂ ਝੋਲਾ ਫੜ ਕੇ
ਲੈ ਬੰਨ ਲੈ ਮੈਂ
ਭਾਜੀ ਕਹਿੰਦੇ ਤੇਰੇ ਪੇਕੇ ਆਏ ਨੇ।
ਆਪਣੀ ਬਾਈਕ ਚਲਾਈਏ ਕਿਆ ਬਾਈਕ ਚਲਾਈਏ
ਅੱਛਾ।
ਤਿਆਰ ਹੋ ਕੇ ਨਿਕਲ।
ਓਏ ਲੈ ਮੈਂ ਬੰਨ ਖੜਿਆ ਰਹਿ
ਇਹਦੇ ਨਾਲ ਕਿਆ ਬਾਈਕ
ਲੈ ਹਾਲੇ ਤੇ ਪੁੱਛੋ ਨਾ ਕੁਛ
ਉਰਾ ਫੜ ਜਾ।
ਓਏ ਮਿਲਾਪ ਬੰਨ।
ਭੈਣ ਜੀ, ਭੈਣ ਜੀ ਪੁੱਛੋ ਨਾ ਕੁਛ, ਹਾਲੇ ਤੇ ਨਾਰਾ- ਨਾਰਾਜ਼ ਏ। ਆਪਣੇ ਪੋਏ
ਇੱਥੇ ਬੜਾ ਐਗਜ਼ੀਬਿਸ਼ਨ ਲੱਗਿਆ ਵਾ, ਇੱਥੇ ਧੂਣੀ ਟੁੱਟਦੀ ਆ। ਆ ਸਿੱਧਾ ਨਹੀਂ ਤੁਰਿਆ ਜਾਂਦਾ ਫੁੱਫੜ ਤੋਂ।
ਅਸੀਂ ਆਪ ਉਹਦੇ ਵਿੱਚ ਆਏ ਆ ਪੂਰੀ ਫੀਲਿੰਗ ਚ।
ਆ ਵੀ ਕਮਲ ਸਿੰਘ, ਕੀ ਹਾਲ ਹੈ ਜੀ? ਵਧੀਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਉਹ ਸਤਿ ਸ੍ਰੀ ਅਕਾਲ।
ਉਹ ਤੇਰੇ ਫੀਤੇ ਨਹੀਂ ਸੈੱਟ ਆਏ, ਆ ਜਾਓ ਚੱਲੀਏ।
ਉਹ ਮਿਲ ਤੇ ਲੈ, ਤੂੰ ਤੇ ਐ ਭੱਜਣਾ ਹੈ।
ਬੱਲੇ ਬੱਲੇ।
ਬੱਲਾ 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 ਬੱਲਾ।
ਬੱਲੇ ਬੱਲੇ, ਡਬਲ ਡਬਲ ਇਕੱਠਾ ਦੇ ਕੇ ਉਹ ਵਿੱਚ ਲੈ ਲਈਆਂ।
ਮਿਲ ਲਿਆ ਬਸ।
ਛੋੜ ਮੈਨੂੰ
ਇਹ ਗੱਦੀ ਤੇ ਬਹਿ ਗਏ ਨੇ ਹੁਣ।
ਹਾਂ ਜੀ ਹਾਂ, ਇਹ ਉਹ ਗੱਦੀ ਹੈ ਜਿਹੜੀ ਸਾਢੇ ਚਾਰ ਪੰਜ ਵਜੇ ਸਵੇਰੇ ਚੱਲਦੀ ਹੈ।
ਕਿੰਨੇ ਵਜੇ ਤੱਕ ਚੱਲਦੀ ਹੈ?
ਇਹ ਵੱਜ ਜਾਂਦਾ, ਦੁਪਹਿਰਾ ਹੋ
ਅੱਠ ਵੱਜ
ਬਸ ਉਹ
ਜਾਂਦਾ ਜੀ।
ਜਾਣ।
ਲਾਈ ਉਹ ਗੱਡੀ
ਰਾਤ ਤੱਕ।
ਹਾਂ ਜੀ ਹਾਂ।
ਸਾਡੇ ਲਾਈ ਸੀ ਕੱਲ ਉਹ ਵੀਡੀਓ
ਨਿੰਬੂ ਜਾਇਜ਼ ਜਿਹਾ ਹੀ ਪਾਇਓ।
ਨਿੰਬੂ ਨਾ ਜ਼ਿਆਦਾ ਪਾਇਓ ਸਰ।
ਇੱਕ ਤੂੰ ਬੜੀ ਹੋਇਆ ਉੱਥੇ
ਹਾਂ। ਮਿੱਠਾ ਸੋਡਾ ਲੈਮਨ ਕਿਹੜਾ ਕਹਿਣਾ ਹੁੰਦਾ ਉਹ ਇੱਕ ਨੇ ਕਹਿਣਾ।
ਨਿੰਬੂ ਤੇ ਜਾਇਜ਼।
ਉੱਪਰ ਤੇ ਲਾਣੇ ਨੇ ਲਾ ਲਾ
ਨਿੰਬੂ ਜਾਇਜ਼ ਪਾਇਓ।
ਫੜੋ ਕੋਈ ਮੇਰ ਥੋੜੀ ਹੋਰ ਸੇਰਾ ਚਲਾ ਕੋਈ ਮਾਂ ਯਾਰ ਹੈ ਕਿਆ ਕਿਆ ਕਿਆ
ਇਹ ਪੁਦੀਨਾ ਡਾਲਣਾ ਹੈ ਜੀ? ਇਹ ਲੈ ਕਿੰਨੀ ਲਾਓ ਉਧਰਲੇ ਪਾਸੇ ਠੀਕ ਹੈ, ਫੜ ਇੱਕ ਕਿੰਨੀ ਉਹ।
ਉਹ ਵੇਖੀ ਲੱਗ ਗਏ, ਉਹ ਗੰਨੇ ਫੜ ਕੇ ਲੱਗ ਗਏ ਨੇ।
ਗੰਨੇ ਲਾਉਣ ਵਾਲੇ ਤਾਂ ਤਿਆਰ ਖੜੇ ਨੇ।
ਉਹ ਨੰਦ ਸਿੰਘ ਜੀ, ਗੰਨੇ ਲਾਓ
ਬੱਲੇ ਲਾ ਭਰਾਵਾ। ਉਹ ਕਹਿੰਦਾ ਵੀਰ ਜੀ ਲਾਣਗੇ।
ਵੀਰ ਜੀ ਲਾ।
ਗੋਡਾ ਗੋਡਾ ਤੇਰਾ।
ਉਹਦੇ ਇੱਧਰ ਹੋ ਜਾ ਮਾੜਾ ਜਿਹਾ ਮਲਾਪ।
ਇੱਧਰ ਹੋ ਜਾਓ ਪੁੱਤ।
ਨਾ ਦੇ ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਲਾ
ਚਲੋ ਹੁਣ ਆਨੰਦ ਵੇਖੀ ਕਿੱਡਾ ਵਾ- ਉਹ ਹੋਇਆ ਪਿਆ ਹੈਰਾਨ।
ਹੈਰਾਨ ਹੋ ਕੇ ਦੇਖ ਰਿਹਾ।
ਹਾਂ।
ਵਿਆਹ ਕਿੱਥੋਂ ਆ ਗਏ?
ਵਿਆਹ ਹੁੰਦਾ ਕੀ ਪਿਆ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਦੀਦੀ ਜੀ, ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ
ਇੰਨੀ ਦੂਰੋਂ ਤੁਹਾਡੇ ਪੇਕੇ ਰਸ ਪੀਣ ਆਏ ਨੇ, ਨੇੜੇ ਤੇੜੇ ਸਾਨੂੰ ਰਸ ਨਹੀਂ ਮਿਲਿਆ। ਆ ਵੇਖੋ ਇੱਧਰ ਤਿਆਰ ਹੋ ਕੇ ਆਏ ਨੇ। ਕਿਵੇਂ ਫੀਲ ਹੋ ਰਿਹਾ ਤੁਹਾਨੂੰ?
ਸਾਨੂੰ ਵੀ ਬਹੁਤ ਅੱਛਾ ਫੀਲ ਹੋ ਰਿਹਾ ਹੈ। ਪਟਿਆਲੇ ਆਏ ਆ ਰਸ ਪੀਣ।
ਆਹ ਦੇਖ ਕਿਵੇਂ ਖੜਾ
ਠੀਕ ਹੈ। ਆ ਵੇਖ ਇੱਧਰ ਆ, ਹੈਰਾਨ ਹੋਇਆ ਮੈਂ ਬਿਲਕੁਲ।
ਨੰਦਵੀਰ ਕਿੱਥੇ ਆ ਜੀ?
ਇਹ ਕੀਤੇ।
ਉਹਦੀ ਕੁੱਟੀਆ ਉਹਦੀ।
ਤੇ ਆਏ ਜੀ ਇੱਕ ਆ ਆਏ ਨੇ ਮੈਮ।
ਉਹ ਜੀ ਛੋਟਾ ਜਿਹਾ ਸੀ ਪਿਛਲੇ ਸਾਲ।
ਹਾਂ,
ਤੁਰਦਾ ਸੀ ਉਦੋਂ ਇਹ। ਮਸਤ ਮਾਰਦੀ ਹੈ ਚੁੰਨੀ।
ਹਾਂ, ਭੱਜਿਆ ਫਿਰਦਾ ਸੀ।
ਪਿਛਲੇ ਸਾਲ ਇੱਥੇ ਫੋਟੋਆਂ ਖਿੱਚੀਆਂ ਸੀ ਇਹਨਾਂ ਨੇ।
ਮਸਤ ਤੋਂ ਯਾਦ ਆਈ, ਮਸਤ ਮਾਰਦੀ ਹੈ ਚੁੰਨੀ ਮਸਤ।
ਉਹ ਉੱਥੇ ਉਹ
ਬਾਈ ਜਾ ਬਾਈ ਜਾ ਉਰੀ ਬਾਈ ਜਾ।
ਅੱਛਾ, ਉਹ ਤੇ ਖਿੱਚੀਆਂ ਸੀ।
ਉਹ ਆ ਜਾਓ।
ਵੀ ਕਿ ਮਲਾਬ ਗੰਨੇ ਐ ਚੁੱਕ ਕੇ ਬਹਿ ਜਾਂਦਾ ਵੀ ਜਿਵੇਂ ਸਾਰੇ ਇਹਨੇ ਕਰਨੇ ਨੇ।
ਆ ਜਾ ਆਨੰਦ, ਆ ਜਾ। ਉਹ ਕੁਛ ਨਹੀਂ ਹੋਇਆ ਹੈਗਾ।
ਡਰ ਗਿਆ ਆਨੰਦ। ਏ ਨਿਕਲ ਗਏ। ਲਓ ਜੀ, ਲੱਗ ਚੁੱਕੀ ਹੈ ਗੰਨੇ ਦੇ ਜੂਸ ਦੀ ਰੇਹੜੀ ਤੇ ਬਕਾਇਦਾ ਤੁਹਾਨੂੰ ਵਿੱਚ ਪੁਦੀਨੇ ਦੀਆਂ ਗੁੱਛੀਆਂ ਤੇ ਨਿੰਬੂ ਪਾ ਕੇ ਦਿੱਤੇ ਜਾਣਗੇ ਤਾਂ ਜੋ ਤੁਹਾਡਾ ਹਾਜ਼ਮਾ ਠੀਕ ਰਹੇ। ਨਿਕਲ ਗਏ ਗੰਨੇ,
ਚਲੋ
ਚਲੋ ਲੈ ਲੈਂਦੀ ਆ ਪਾਣੀ ਪਾਣੀ
ਕੱਢੋ ਕੱਢੋ
ਲਾ ਦੇ ਲਾ ਦੇ ਲਾ ਦੇ ਲਾ ਦੇ।
ਚਲੋ ਬਾਬਾ। ਬਾਬਾ
ਆ ਘਰ ਵੀ ਜਾਣਾ, ਆਪਦੇ ਘਰ ਨਹੀਂ ਹੈ, ਘਰੇ ਵੀ ਲੈ ਕੇ ਜਾਣਾ ਪੀਪੀ ਚ। ਉਹ ਖੜ ਜਾਓ, ਸਾਹ ਤਾਂ ਲੈ ਲਓ।
ਹੌਲੀ, ਉਹਨਾਂ ਨੇ ਖੇਡ ਲੱਭ ਗਈ ਏ। ਹਟ ਜਾਓ ਦਰਸ਼ਕ। ਆਨੰਦ, ਆਨੰਦ, ਡਰ ਲੱਗਦਾ ਪਿਆ
ਲਾ ਦੇ।
ਲਾਵਾਂਗੇ ਹੁਣ ਲਾਵਾਂਗੇ।
ਹੈ ਆਨੰਦ? ਲੈ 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 ਲੈ, ਕੱਢ ਤਾਂ ਮੁੰਡਿਆਂ ਨੇ। ਉਹ ਮੁੰਡਿਆ
ਇਧਰੋਂ ਬਣਾਓ, ਆਹ ਤੋਂ ਆਉਂਦਾ।
ਕੀ ਕਰਾਂ, ਬੰਨੀ ਨੀ ਇਧਰੋਂ। ਹੂੰ
ਬ੍ਰੇਕ।
ਹੂੰ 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 ਉਹ ਵੀ ਸ਼ੱਕਰ ਬਣਦੀ ਪਈ ਉਹਦੇ।
ਸੌ ਵਾਰੀ ਦੇਖੀ ਹੈ।
ਸੌ ਵਾਰੀ ਦੇਖੀ ਏ, ਅਸੀਂ ਤੇ ਨਹੀਂ ਦੇਖੀ ਹੈਗੀ।
ਨਹੀਂ ਦੇਖੀ, ਬਸ ਨਹੀਂ ਦੇਖੀ।
ਹੈਂ,
ਮੈਂ ਕੀ ਕਰਾਂ, ਮੈਂ ਕੀ ਕਰਾਂ? ਆ ਦੇਖੋ ਦੇ ਕੂਏ ਤੇ ਸ਼ੱਕਰ ਭਰਦੀ, ਪਰ ਪਾਣੀ ਭਰਦੀ ਦਾ ਕੂਏ ਚ ਪਰ ਸ਼ੱਕਰ ਦਿੱਤੀ।
ਕੋਲੇ ਆ ਜਾਓ,
ਇਹਦੇ ਡਰਿਆ ਪਿਆ ਉਦੋਂ ਦਾ ਉਹ ਚੱਲੀ ਵੀ ਹੈ ਨਾ,
ਆ ਜਾ ਆ ਜਾ ਆ ਜਾ ਆਨੰਦ ਆ ਜਾ।
ਜੀ ਜੀ
ਆ
ਹਾਂ ਜੀ ਵੀਰ ਜੀ,
ਉਹ ਚੱਲਦੀ ਸੀ ਨਾ।
ਸੀ ਵੀ ਜੀ
ਉਰੇ ਆਓ।
ਜੀ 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 ਜੀ।
ਆ ਸੀ ਉਰੀ ਨੇ, ਉਰੀ ਨੇ, ਉਰੀ ਨੇ। ਪੀਓਗੇ ਆਪੀ ਫੜ ਕੇ?
ਵੀਜੀ ਵੀਜੀ ਆ ਉਹਦੇ ਨਹੀਂ ਪੀਂਦਾ ਜੂਸ, ਉਹਦੇ ਪੀ ਲੈ ਜੂਸ।
ਉਹ ਦੇਖੋ ਵੀਰ ਜੀ ਵੀ ਪੀਂਦੇ ਨੇ, ਪੀਓ ਆਪੀ ਫੜ ਕੇ, ਆਪੀ ਦੋਨੋਂ ਸਾਈਡ ਲਾ
ਕਦੀ ਕਦੀ ਮਿਲਦਾ ਤੈਨੂੰ, ਅਸੀਂ ਤਾਂ ਪੀਂਦੇ ਹੀ ਰਹਿੰਦੇ ਆ।
ਦੋਨੋਂ।
ਪੀ ਲੈਣਾ, ਮੇਰਾ ਕੀ ਜਾਂਦਾ
ਮੇਰਾ ਕੀ ਜਾਂਦਾ ਕਹਿੰਦਾ। ਮਿਲ ਗਿਆ ਇਹ ਮੈਮ,
ਉਹਦੇ। ਯਾਰ ਮੈਂ ਪਹਿਲੀ ਵਾਰ ਆਇਆ ਸੀ ਇੱਥੇ, ਮੈਂ ਪੀਂਦਾ ਹੀ ਨਹੀਂ।
ਹਾਂਜੀ ਮੈਂ
ਮੈਂ ਕਿਹਾ ਕੀ ਕਾਲਾ ਕਾਲਾ, ਜਦ ਬਾਅਦ ਪੀਣ ਲੱਗ ਗਿਆ। ਛਿਲ ਛਿਲ।
ਧੱਕਾ ਨਾ ਦਿਓ, ਪਤਾ ਨਹੀਂ ਕਿੱਥੇ ਲੰਘ ਗਏ ਉਹ।
ਕਿੰਨੇ ਚ ਬਣਾਉਂਦਾ?
ਜਿਵੇਂ ਕੋਈ ਗੱਲ ਨਹੀਂ, ਉੱਥੇ ਆਪਣੇ
ਉਹ ਨਾ ਛਤੜੀ ਬਹੁਤ ਹਿਲਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, ਤੁਸੀਂ ਸਾਡਾ ਇੰਨਾ ਮਾਣ ਆਦਰ ਕੀਤਾ।
ਸਾਈਡ ਤੋਂ ਲਿਆ ਉਹ ਜਿਹੜਾ ਪੁਰਾਣਾ ਜਵਾਕਾਂ ਦੇ ਦੀ ਤੇ ਲੈਮਨ ਵੀ ਲਾਊਗਾ ਹੁਣ ਫੁੱਫੜ, ਅੱਗੇ ਸੋਚਦਾ ਗਰਮੀਆਂ ਥੋੜਾ ਜਿਹਾ ਲੈਮਨ ਵੀ ਹੋ
ਹਾਂ,
ਠੀਕ ਹੈ, ਫਿਰ ਅਸੀਂ ਲੈਮਨ ਜੂਸ ਪੀਣ ਆਇਆ ਕਰਾਂਗੇ।
ਜਾਵੇ। ਨਹਿਰ ਤੇ ਠੀਕ ਹੈ ਫਿਰ ਉਂਗਲੇ
ਉਹ ਕੋਟ ਮਨਿੰਦਰ ਤੇਰਾ
ਕਿਹੜਾ? ਹਾਂ ਬਲੇਜ਼ਰ ਨਾ ਨਾ ਇਹ
ਇਹ ਕਿੰਨਾ ਬਲੇਜ਼ਰ ਹੈ?
ਸਿਆਲ ਉਹ ਇੱਕ ਦਿਨ ਵਿਆਹ ਚੋਂ ਆਏ ਸੀਗੇ ਤੇ ਜੌਬ ਤੇ ਜੌਬ
ਪਾਜੀ ਮੇਰੀ ਗੱਲ ਸੁਣੋ
ਹੈਂਗਰ ਦੇ ਅੰਦਰ ਪਾ
ਤੇ
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ।
ਕੇ।
ਹਾਂਜੀ ਹਾਂਜੀ ਹਾਂ ਆਹੀ ਆਹੀ ਆਹੀ
ਜੱਸ ਦੇ ਵਿਆਹ 'ਚ ਆਹੀ ਬਲੇਜ਼ਰ ਪਾਣਾ ਤੁਸੀਂ, ਆਹ ਵਾਲਾ।
ਰਾਮ ਸੁਤਾਏ ਦਾ ਇਹ ਸਰਪੰਚ ਦੇ ਪਿਓ ਦਾ, ਸਰਪੰਚ ਦੇ ਪਿਓ ਦਾ ਇਹ ਵੈਸੇ ਸਾਡੇ ਵਾਲੇ ਤੋਂ।
ਠੀਕ ਹੈ, ਪੱਕਾ ਹੋ ਗਿਆ, ਡਨ। ਬਸ ਤੁਸੀਂ ਭਾਵੇਂ ਮੰਗ ਕੇ ਲੈ ਕੇ ਆਉਣਾ ਪਵੇ।
ਉਹ ਇੱਥੇ ਡਰਾਈ ਕਲੀਨ ਕਰਾਇਆ ਸੀ, ਫਿਰ ਉਹਨੇ ਇੱਥੇ ਹੀ ਰੱਖਤਾ ਡਰਾਈ ਕਲੀਨ ਕਰਕੇ, ਕਹਿੰਦਾ ਘਰੇ ਤਾਂ ਕਦੇ ਹੀ ਜਾਂਦੇ ਨੇ ਹਨੇਰੇ ਸਵੇਰੇ।
ਅੱਛਾ ਅੱਛਾ
ਉਹ ਸਾਡੀਆਂ ਸ਼ਖਸੀਅਤਾਂ ਨੇ ਦੋ ਟੋਪੀ ਕਿਸ਼ਨ ਨੂੰ, ਜਿਨ੍ਹਾਂ ਨੇ ਟੋਪੀ ਜਿਨ੍ਹਾਂ ਨੇ ਟੋਪੀਆਂ ਪਾਈਆਂ ਹੋਈਆਂ ਨੇ, ਉਹ ਵੀ ਸਾਡੀ ਕੰਪੈਨ ਤੇ ਲੇਬਰ ਹੈ ਤੇ ਉਹ ਵੀ ਸਾਡੇ ਡੈਡੀ ਦੇ ਡੈਡੀ ਤੇ ਡੈਡੀ ਦੇ ਹਮਸਫਰ ਨੇ ਉਹ।
ਉਹ ਵੀ ਸਾਡੇ ਘਰ ਚੌਵੀ ਘੰਟੇ ਪਰਮਾਨੈਂਟਲੀ ਲੇਬਰ ਹੈ,
ਅੱਛਾ ਅੱਛਾ।
ਹਾਂ ਉਹ ਟੋਪੀਆਂ ਨਹੀਂ ਤਾਰਦੇ ਹੈਗੇ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ।
ਕਦੇ ਵੀ ਕਿਤੇ ਵੀ ਐਮਰਜੈਂਸੀ।
ਗਰਮੀ 'ਚ ਵੀ ਪਾਈ ਰੱਖਦੇ ਨੇ?
ਮੈਂ ਕਹਿੰਦਾ ਚਾਹੇ ਸਿਰ 'ਚ ਜੂਆਂ ਪੈ ਜਾਣ ਜੀ, ਕੁਛ ਹੋ ਜਾਵੇ।
ਹਾਏ।
ਆ ਜਾ ਆਨੰਦ,
ਟਰੈਕਟਰ ਚੱਲ ਰਿਹਾ।
ਹੁਣ ਇੱਥੇ ਆਊਗਾ।
ਹੁਣ
ਆ ਜਾ ਮੇਰਾ ਅੱਗੇ ਹੋ ਜਾ, ਆ ਜਾ ਇੱਧਰ ਹੋ ਜਾ।
ਨਹੀਂ ਨਹੀਂ ਬੋਲੋ।
ਓਏ ਉਹਦਾ ਦੇਖਣਾ ਵੀ ਜੌਂਡੀਅਰ ਦਾ ਰੰਗ ਵਧੀਆ ਕਿ ਇਹਨਾਂ ਦਾ ਰੰਗ ਵਧੀਆ।
ਤੇ ਜੌਂਡੀਅਰ ਵਾਲਾ ਹੀ ਪਾ ਕੇ ਆਈ ਆ ਨਾ, ਤਾਂ ਮੈਨੂੰ ਪਤਾ ਸੀ ਜੌਂਡੀਅਰ ਕੋਲ ਜਾਣਾ ਹੈ।
ਕੋਲ ਆ ਰਹੀ ਏ।
ਚੰਗੀ ਗੱਲ ਲੈ ਕੇ ਆਉਂਦੀ ਤਾਂ ਗੱਲ ਬਣੀ ਹਨਾ।
ਨਹੀਂ ਨਹੀਂ ਕੋਈ ਗੱਲ ਨਹੀਂ, ਹੋਰ ਦੇਖਣਾ ਪੈਣਾ ਜੀ।
ਇੱਥੇ ਕੋਈ ਪੀਲੀ ਹੋਣੀ ਹੈ ਭਾਜੀ। ਤੁਸੀਂ ਉਹ ਤੁਸੀਂ ਉਹ ਟਰੈਕਟਰ ਤੇ ਬਹਿ ਗਏ, ਕੀ ਲਿਖਾਇਆ ਪਿਆ?
ਮੰਮਾ
ਨੀਤਾਂ ਨੂੰ ਹੀ ਮਿਲਣ ਮੁਰਾਦਾਂ, ਮਿਹਨਤਾਂ ਨੂੰ ਹੀ ਫਲ ਲੱਗਦੇ ਨੇ। ਇਹ ਕਿਹਨੇ ਲਿਖਿਆ ਹੈ?
हमने लिखा है।
ਕਿਸਨੇ ਲਿਖਾ ਹੈ? ਕਿਸਨੇ ਲਿਖਵਾਇਆ ਹੈ?
हमने।
ਕਹਾਂ ਸੇ ਲਿਖਵਾਇਆ ਸਰ?
ਮੰਮਾ ਇਹਦਾ ਤਾਂ ਹਿਸਾਬ ਹੋ ਰਹੀ ਹੈ ਮਡਗਾਰਡ। ਪਾਪਾ ਮਡਗਾਰਡ ਤਾਂ ਦੇਖੋ, ਤੁਹਾਨੂੰ ਤਾਂ ਪਤਾ ਹੀ ਹੋਏਗਾ।
ਮਡਗਾੜ
ਮਡਗਾਰਡ।
ਕੀ? ਮਡਗਾੜ ਨੂੰ ਕੀ ਹੈ ਮਡਗਾ? ਆ ਵੇਖ ਲੈ, ਐਡਾ ਵੱਡਾ ਬੰਦਾ ਟਰੈਕਟਰ ਚਲਾਉਂਦਾ ਪਿਆ।
ਆ ਦੇਖੋ ਕਿੰਨਾ ਉਹ ਹਿਸਾਬ ਹੈ ਤੇ ਮਰ ਖੁੱਲਾ ਖੁੱਲਾ। ਦੇਖੋ, ਆ ਦੇਖੋ ਕਿੱਡਾ ਕਿੱਡਾ ਕਿੱਡਾ
ਕਹਿਣਾ ਹੀ ਨਹੀਂ ਆਉਂਦਾ। ਮਰਗਾਟ ਕਈ ਮਰਗਾਟ
ਬਹਿ ਜਾ ਬਹਿ ਜਾ ਬਹਿ ਜਾ
ਮਗਰਾਟ ਬੈਠ ਬੈਠ ਮਡਗਾਰਡ
ਮਗਰਾਟ।
ਬਹਿ ਜਾ ਬਹਿ ਜਾ
ਮਡਗਾਰਡ।
ਉਹ ਵੇਖਿਓ, ਉਹ ਵੇਖੋ, ਹੋਰ ਚੜ ਗਿਆ ਈ ਇੱਕ।
ਸੱਚੀ ਲਾਇਓ।
ਆ ਜਾ
ਆ ਦੇਖੋ ਮੇਰੇ ਜਿੱਡਾ
ਹਾਂ, ਇੱਥੇ ਹੀ ਸੌਂ ਜਾ ਫਿਰ।
ਕਿਉਂ ਰਜਾਈ ਕੰਬਲ ਲਿਆ ਦੋ।
ਇੱਥੇ ਸੋ ਜਾ, ਕੋਈ ਨਹੀਂ।
ਆ ਦੇਖੋ
ਆ ਕਿੱਥੇ ਚੜੇਗਾ ਟਿੱਡਾ?
ਇਹਨੂੰ ਕਿੱਥੇ ਲਿਆਵਾਂ? ਨੰਦ ਸਿੰਘ ਜੀ ਕਿੱਥੇ ਬੈਠਣਗੇ?
ਆਨੰਦ ਸਿੰਘ ਜੀ ਦੇਖ ਰਹੇ ਨੇ।
ਕਿੱਡਾ ਜੀ। ਆ ਦੇਖੋ ਬੈਟਰੀ ਤੇ ਬੈਠੋ।
ਇਹਨੇ ਨਾ ਨਾ ਸਭ
ਆ ਭਾਜੀ ਡਰਾਈਵਰ ਬੜਾ ਤਗੜਾ ਰੱਖਿਆ ਤੁਸੀਂ। ਆ ਵੇਖੋ, ਡਰਾਈਵਰ ਬੜਾ ਤਗੜਾ ਤੁਹਾਡਾ ਹੈ।
ਚਾਬੀ ਕੋਈ ਹੈਗੀ ਨਹੀਂ।
ਸਿੰਘ ਜੀ ਚਲਾਓ ਟਰੈਕਟਰ।
ਚਲਾ ਲਓ ਮੈਂ ਸੱਚੀ ਚਾਬੀ ਦੇ ਦੋ, ਮੈਂ ਸਟਾਰਟ ਕਰ ਲੈਣਾ।
ਨਾ ਹੋਏ, ਕਹਿੰਦਾ ਸੱਚੀ ਚਲਾ ਦੇਣਾ ਮੈਂ।
ਮੈਂ ਹਾਇਆ ਮਾਰਦੀ
ਨਾ।
ਉਧਰ ਧੁਖਾਤ ਧੂਣਾ ਫੇਰ ਧੂਣੀ ਫੇਰ ਧੁੱਖ ਗਈ ਉਧਰ ਹੈਂ।
ਇਹਦੇ ਦੇਖੋ
ਫੋਟੋ ਬਸ ਝਾਕਣੀ ਉਹਦੇ ਵਾਲੀ ਹੈ ਜਮਾਂ
ਬੋਨਟ ਤੇ।
ਹਾਏ ਹਾਏ, ਫੂਲ ਲਗਾਇਆ ਹੈ।
ਸਿੰਪਲ ਹੀ।
ਖੜ ਜਾ, ਮੈਂ ਤੇਰੀ ਫੋਟੋ ਖਿੱਚਾਂ ਇਹ 'ਚ, ਰੁਕ ਜਾ। ਆ ਵੇ ਚੜਿਆ।
ਉਹ ਤੁਹਾਡਾ ਆੜੀ ਜੋਰਾ ਮਿਲਿਆ ਨਹੀਂ ਤੁਹਾਨੂੰ?
ਹਾਂ, ਸੱਚ ਜੋਰਾ ਹੀ ਨਹੀਂ ਆਇਆ ਤਾਂ।
ਹਾਏ ਹਾਏ, ਤੁਹਾਡਾ ਵਿਛੋੜਾ ਪੈ ਗਿਆ ਵੀ,
ਜੋਰਾ ਇਹਨਾਂ ਨੂੰ ਮਿਲਿਆ ਹੀ ਨਹੀਂ ਮੁੜ ਕੇ।
ਅਗਲੇ ਸਾਲ ਮਿਲੇਗਾ, ਕੋਈ ਨਾ।
ਜੋਰਾ ਨਹੀਂ ਮਿਲਿਆ। ਉਹਦੇ ਤੇਰਾ ਤਾਂ ਮੂੰਹ ਹੀ ਨਹੀਂ ਦਿਖ ਰਿਹਾ।
ਅਗਲੇ ਸਾਲ ਮਿਲੇਗਾ ਜੋਰੇ ਨੂੰ।
ਮੂੰਹ ਬੰਦ ਰੱਖ ਮਲਾਪ।
ਹਾਂ, ਪੁੱਛ
ਇਹਨਾਂ ਦੀ ਚਾਹ ਰੋਟੀ ਆ ਗਈ।
ਸੇਮ ਸੂਟ ਵੀ ਉਵੇਂ ਜਿਹੇ ਰੰਗ ਦਾ ਹੀ ਪਾਇਆ ਅੱਜ ਨਵਨੀਤ ਨੇ।
ਇੱਥੇ ਜੌਂਡੀਅਰ ਤੇ ਸਵਰਾਜ ਦਾ ਕੰਪੀਟੀਸ਼ਨ ਹੈ, ਤੁਸੀਂ ਦਿਖਾ ਦੇਖ ਲਿਓ।
ਮੰਮਾ ਇੱਥੇ
ਤੂੰ ਇਹਦੇ ਵਿੱਚ ਕੀ ਹੈ? ਲੈ ਗੁੜਨ ਦੀ ਕੀ ਹੈ? ਆ ਜਾ ਇੱਥੇ ਖੜ ਜਾ, ਇੱਥੇ ਖੜ, ਬਸ
ਆ ਇੱਥੇ ਕੁ ਵੜ ਜਾ, ਹਾਂ ਵਧੀਆ ਆਏਗੀ।
ਚੱਲ ਸੌਰੀ, ਗਾੜੀ ਗਾੜੀ
ਵੜ ਜਾ ਵਿੱਚ। ਹਾਏ, ਐਂ ਲੱਗਦਾ ਕੈਲੀਫੋਰਨੀਆ 'ਚ ਖੜੀਆਂ ਤੂੰ।
ਉਹ ਵੇਖਿਆ ਨਾਲ
ਇੱਧਰ ਦੇਖ ਬਸ,
ਮੇਰੀ ਅੱਖ ਨਹੀਂ ਖੁੱਲਣੀ ਇੱਧਰ।
ਤੇ ਫਿਰ ਪਹਿਲਾਂ ਖੜੋ ਉਸ ਹਿਸਾਬ ਨਾਲ।
ਅੱਖਾਂ ਉਹਦੇ ਪਰਾਂ ਹੋ ਜਾ ਤੂੰ ਮਾੜਾ ਜਿਹਾ। ਲੈ ਐਂਜਲ।
ਰਾਹ ਛੱਡ ਦੋ ਬਾਬੇ ਨੂੰ।
ਅਸੀਂ ਹੋਮ ਹਮ ਆ ਕੇ ਪਹੁੰਚਾਂਗੇ ਹੈ ਭਾਜੀ, ਹੋ ਜਾਂਦੀਆਂ ਨੇ।
ਉਹ ਦਾਦਾ ਜੀ ਕੀ
बहुत अच्छा होता है, बहुत अच्छा बनता है आपके साथ, है ना?
ਉਹ ਬੁਰਸ਼ ਬੁਰਸ਼ ਮੂੰਹ ਸਾਫ਼ ਕਰ ਲੈ
ਕੋਈ ਧਿਆਨ ਨਹੀਂ ਦਿੰਦਾ ਤੁਹਾਡੀ ਗੱਲਾਂ 'ਚ।
ਆ ਆ ਗਏ ਨੇ ਇਹ ਪੱਕੇ
ਹੌਲੀ।
ਉਹ ਚਾਚੀ ਆਪੜੋ ਕੀ ਕਰਾਂ ਦੱਸੋ?
ਕੈਨੇਡਾ ਵਾਲੇ ਕਿ ਆਸਟ੍ਰੇਲੀਆ ਵਾਲੇ।
ਇਹ ਆਸਟ੍ਰੇਲੀਆ ਤੋਂ ਸਾਡੇ ਸਵਰਾਜ ਸਿੰਘ ਜੀ।
ਸਮਰਾਜ ਸਿੰਘ। ਭਾਜੀ ਭਾਜੀ ਜ਼ਮੀਨ ਕਿਹੜੀ ਹੈ ਆਪਣੀ?
ਵੱਟਾਂ ਵੱਟਾਂ ਹੈ ਨਹੀਂ ਜ਼ਮੀਨ ਤਾਂ ਮਿਲੀ ਨਹੀਂ, ਪ੍ਰਾਹੁਣੇ ਦੇ ਹਿੱਸੇ ਕੋਈ ਜ਼ਮੀਨ ਨਹੀਂ ਆਈ। ਪ੍ਰਾਹੁਣਾ ਤੁਹਾਡਾ ਪ੍ਰਾਹੁਣਾ ਤੁਹਾਡਾ ਨੰਗ ਮਲੰਗ ਹੈ, ਮੇਰੇ ਭਾਈ ਦੀ ਜ਼ਮੀਨ ਹੈ ਜੀ।
ਨਹੀਂ, ਆ ਜਿਹੜੀ ਜ਼ਮੀਨ ਦੇਖ ਰਹੀ ਹੈ।
ਤੇ ਅਸੀਂ ਤਾਂ ਹੁਣ ਸੁੱਖ ਨਾਲ ਗੰਨੇ ਦੀ ਰੇਹੜੀ ਲਾਉਂਦੇ ਆ, ਸਾਡਾ ਦਾਰਮਦਾਰ ਉੱਥੋਂ ਚੱਲਦਾ ਹੈ।
ਨਹੀਂ ਨਹੀਂ, ਆ ਆ ਜਿਹੜੀ ਇੰਨੀ ਜ਼ਮੀਨ ਦਿਖਦੀ ਪਈ ਏ।
ਅਸੀਂ ਤਾਂ ਆਪਣਾ ਗੁਜ਼ਾਰਾ ਸ਼ੱਕਰ ਵੇਚ ਕੇ ਹੀ ਕਰਦੇ ਹਾਂ ਜੀ। ਸ਼ੱਕਰ ਹੁਣ ਗਾਹਾਂ ਨੂੰ ਅੱਠ ਹਜ਼ਾਰ ਤੇ ਲੈ ਜਾਣੀ ਆ ਆਪਾਂ ਨੇ, ਤੇ ਉਹ ਪਟਵਾਰੀ ਸਾਹਿਬ ਤੇ ਤੁਹਾਡੇ ਉਹ ਜਿਹੜੇ ਸੈਕਟਰੀ ਸਾਹਿਬ ਆਉਣਗੇ, ਉਹਨਾਂ ਨੂੰ ਸ਼ੱਕਰ ਲਈ ਅਸੀਂ
ਇਹ ਕੀ ਹੁਣ, ਇਹ ਕਾਹਦੇ ਲਈ ਹੈ?
ਇਹ ਖਾਣ ਵਾਸਤੇ। ਇਹ ਤੁਹਾਨੂੰ ਉੱਧਰ ਉਹ ਦੇਖਿਓ ਗਰਮ ਨਾ ਹੋ ਜਾਣ, ਜਿਹਨੂੰ ਗਿਰ ਨਾ ਜਾਣ।
ਲੋਲੀਪੌਪ ਲੈ ਲਾ, ਲੋਲੀਪੌਪ ਲਈਏ, ਲੋਲੀਪੌਪ। ਉਹ ਟੇਕਦੇ ਨਹੀਂ ਭਾਈ।
ਇਹ ਲੋਲੀਪੌਪ ਬਣਨਾ ਹੈ?
ਹੂੰ, ਲੋਲੀਪੌਪ ਬਣਾਉਣਾ, ਦੇਸੀ ਲੋਲੀਪੌਪ।
ਹੁਣ ਤੁਸੀਂ ਉਹ ਵੀ ਕ- ਉਹ ਸ਼ੁਰੂ ਕਰ ਲਿਆ ਨਾਲ।
ਨਾ ਨਾ ਦੋ ਨਹੀਂ ਹੈਗਾ।
ਇਹ ਗੰਦਾ ਜਿਹਾ, ਮੈਨੂੰ ਨਾ ਬੜਾ ਬੁਰਾ ਲੱਗਦਾ।
ਵਧੀਆ ਨੀ ਲੱਗਦਾ
ਨਾ ਚਿਪਕਦਾ ਹੈ।
ਹਾਏ, ਮੂੰਹ ਚ ਚਿਪਕੀ।
ਚਿੰਗਮ ਵਾਂਗੂ। ਉਹ ਵੇਖੀ ਉੱਧਰ ਵੇਖ ਲੈ। ਹਾਂਜੀ ਹਾਂਜੀ, ਆਏ ਹਾਏ ਹਾਏ ਹਾਏ। ਕੀ ਖਾਂਦੇ ਪਏ ਹੋ? ਖਾਂਦੇ ਹੋ?
ਥੱਲੇ ਸੁੱਟੋ, ਇਹ ਨਹੀਂ ਲੈਣਾ
ਇਹ ਨੀਚੇ ਰੱਖ ਦੋ, ਗੰਦਾ ਗੰਦਾ ਗੰਦਾ।
ਤੇਰੇ ਕੋਲ ਸਾਫ਼ ਤਾਂ ਹੈਗਾ।
ਇਹ ਹੁਣ ਇਹ ਸ਼ੱਕਰ ਹੈ।
ਸ਼ੱਕਰ ਤਿਆਰ ਹੋ ਰਹੀ ਹੈ ਜੀ। ਇਹ ਸਾਡੇ ਕੇਕ ਨੇ ਦੂਜੇ ਸਪੈਸ਼ਲ ਬਣੇ, ਭੇਲੀਆਂ ਬਣਦੀਆਂ ਨੇ ਜੀ, ਭੇਲੀਆਂ।
ਅੱਛਾ, ਇਹ ਕੀ ਗੁੜ ਬਣੇਗਾ?
ਫੜ ਵੀ ਫੜ ਸ਼ੰਕਰ,
ਅੱਛਾ,
ਮੇਰਾ ਆਇਆ ਵਾ।
ਇਹ ਇਹਦਾ ਮਤਲਬ ਕਿਵੇਂ ਆ, ਪ੍ਰੋਸੀਜਰ ਕੀ ਹੁੰਦਾ ਇੱਥੇ ਦੱਸੋ।
ਲੈ ਜੀ ਲੈ ਫੜਿਓ। ਇਹ 'ਚ ਪਹਿਲਾ ਰਸ ਆ ਜਾਂਦਾ, ਉਹ 'ਚ ਦੂਜਾ ਰਸ ਆ ਜਾਂਦਾ, ਗਾਹਾਂ ਤੋਂ ਗਾਹਾਂ ਪਈ ਜਾਂਦਾ ਭਾਂਡਿਆਂ 'ਚ ਜੀ, ਗਰਮ ਹੋ ਹੋ।
ਅੱਛਾ, ਫਿਰ ਇਹਨੂੰ ਉਲਟਾ ਕੇ ਐਵੇਂ
ਹੋਰ ਕੀ ਹੈ ਇਹ 'ਚ, ਫਿਰ ਸ਼ੱਕਰ ਬਣ ਜਾਂਦੀ ਆ। ਹਜੇ ਠੰਡਾ ਹੋਊਗਾ, ਰੁਕ ਜਾਓ, ਗਰਮ ਬਹੁਤ ਆ।
ਪਤਾ ਹੈ।
ਐਂ ਜਿਵੇਂ ਪੰਜੀਰੀ ਹੁੰਦੀ ਹੈ। ਪੰਜੀਰੀ।
ਲਾ ਕੇ ਦੇਖੋ ਹੱਥ, ਪਤਾ ਲੱਗ ਜੂ ਵੀ ਪੰਜੀਰੀ ਕਰੰਟ ਮਾਰਦੀ ਆ।
ਲੈ ਤੇ ਜਦੋਂ ਨੂੰ ਚੁੱਪਣੇ ਲੱਗੀ। ਇਹ ਗੰਨਾ ਤੈਨੂੰ ਆ ਖਾਣ ਨੂੰ ਦਿੱਤਾ, ਖਾ ਕੇ ਤਾਂ ਦੇਖੋ, ਲੱਗ ਜੂ ਪਤਾ, ਦੰਦ ਨਿਕਲ ਜਾਣਗੇ।
ਆਹ ਵੀ ਕਿਵੇਂ ਖੜੇ ਨੇ ਅਟੈਕ ਕਰਨ ਨੂੰ।
ਪਾਣੀ ਘੱਟ ਆ ਓਏ ਕੜਾਹੇ 'ਚ।
ਇਹ ਗੰਨਾ ਚੂਪ ਰਹੀ ਹੈ, ਵੇਖਾਂ ਦੰਦ ਹੈ ਨਹੀਂ।
ਹਾਂ ਕਿ ਮੇਰੇ ਤਾਂ ਹੈਗੇ ਉਹਦੇ ਨਹੀਂ ਹੈਗੇ।
ਰਸਾਈ ਪੀ ਲੈਂਗੇ।
ਪੀਤਾ ਤੇ ਹੈਗਾ, ਹੁਣ ਪੀ ਜਾਈਏ ਹਨਾ ਵੀ।
ਹੋਰ ਜਰਾ ਬਸ ਚਲੋ।
ਇੱਧਰ ਗਰਮ।